ਸਰ, ਮੈਨੂੰ ਮਾਰਚ ਦੇ ਵਿੱਚ ਆਲੇ ਦੁਆਲੇ ਦੀਆਂ ਜਿਹੜੀਆਂ ਸਾਡਾ ਲੁਧਿਆਣਾ ਈਸਟ ਹੈਗੀਆਂ, ਇਹਦੀਆਂ 13-14 ਪਿੰਡਾਂ ਦੀਆਂ ਪੰਚਾਇਤਾਂ ਨੇ ਇਕੱਠੇ ਹੋ ਕੇ ਕਿਹਾ ਸੀਗਾ ਕਿ ਇੱਥੇ ਇਲੀਗਲ ਮਾਈਨਿੰਗ ਚੱਲਦੀ ਹੈ, ਜਿਹਦੇ ਕਰਕੇ ਪਿੰਡ ਵਾਲਿਆਂ ਦਾ ਜੀਣਾ ਦੁੱਭਰ ਹੋਇਆ ਪਿਆ, ਸੜਕਾਂ ਤੋੜੀਆਂ ਪਈਆਂ ਨੇ, ਸੜਕਾਂ ਦੀ ਕਪੈਸਿਟੀ ਹੈ ਨਹੀਂ ਗੀ। ਤਾਂ ਉਹਨਾਂ ਦੇ ਕਹਿਣ ਦੇ ਉੱਤੇ ਅਸੀਂ ਬਹੁਤ ਸਾਰੇ ਜਿਹੜੇ ਆ ਕਾਫੀ ਲੰਬੇ ਟਾਈਮ ਤੋਂ ਬਹੁਤ ਸਾਰੀਆਂ ਸ਼ਿਕਾਇਤਾਂ ਮਾਈਨਿੰਗ ਵਿਭਾਗ ਨੂੰ, ਬਹੁਤ ਸਾਰੀਆਂ ਦਰਖਾਸਤਾਂ ਦਿੱਤੀਆਂ, ਪਰ ਕੁਝ ਵੀ ਹੋ ਨਹੀਂ ਰਿਹਾ ਸੀਗਾ। ਤਾਂ ਉਸੇ ਦੌਰਾਨ 17 ਤਰੀਕ ਨੂੰ ਸਾਡਾ ਸੈਮੀਨਾਰ ਸੀਗਾ ਪਿੰਡ ਗਦਾਪੁਰ ਵਿਖੇ। ਤਾਂ ਉੱਥੋਂ ਇੱਕ ਮਾਤਾ ਜੀ ਦੀ ਕਾਲ ਆਈ ਸੀ ਸਸਰਾਲੀ ਕਲੋਨੀ ਡੇਰੇ ਤੋਂ ਵੀ ਮਦਦ ਦੀ ਲੋੜ ਆ, ਟਿੱਪਰ ਵਾਲੇ ਪਰੇਸ਼ਾਨ ਕਰ ਰਹੇ ਆ। ਅਸੀਂ ਮਾਤਾ ਜੀ ਦੀ ਮਦਦ ਕਰਨ ਗਏ ਤੇ ਉੱਥੇ ਸਾਡੇ ਉੱਤੇ ਜਾਨਲੇਵਾ ਹਮਲਾ ਹੋਇਆ।
ਉਹਨਾਂ ਪੰਚਾਇਤਾਂ ਨੇ ਇਕੱਠੇ ਹੋ ਕੇ ਪ੍ਰੋਟੈਸਟ ਕੀਤਾ ਤੇ ਉੱਥੇ ਜਿਹੜੀ ਇਹ ਗੁੰਡਾਗਰਦੀ ਹੈ, ਮਾਈਨਿੰਗ ਜਿਹੜੀ ਵੀ ਇਹ ਇਲੀਗਲ ਮਾਈਨਿੰਗ ਜਿਹੜਾ ਮਾਫੀਆ ਸਾਰਾ ਇਕੱਠਾ ਸ਼ਹਿਰ ਤੇ, ਉਹਨਾਂ ਨੇ ਇਹ ਸ਼ਰਮ ਨਹੀਂ ਕੀਤੀ ਵੀ ਅਸੀਂ ਇੱਕ ਲੇਡੀ ਦੀ ਖਿੱਚ ਧੂਹ ਕਰ ਰਹੇ ਹਾਂ, ਇਹਦੀ ਬਾਂਹ ਤੇ ਕਿਰਪਾਨਾਂ ਮਾਰੀਆਂ, ਜਾਨਲੇਵਾ ਹਮਲਾ ਕੀਤਾ। ਇਹਦੇ ਬ੍ਰਦਰ ਆ ਕਜ਼ਨ, ਉਹਨਾਂ ਦਾ ਕੰਨ ਨਾਲੋਂ ਲਾਹਤਾ, ਕਿਰਪਾਨ ਮਾਰ ਕੇ ਕੰਨ ਵੱਢਤਾ ਉਹਨਾਂ ਦਾ।
ਸਰ, ਮੈਨੂੰ ਮਾਰਚ ਦੇ ਵਿੱਚ ਆਲੇ ਦੁਆਲੇ ਦੀਆਂ ਜਿਹੜੀਆਂ ਸਾਡਾ ਲੁਧਿਆਣਾ ਈਸਟ ਹੈਗੀਆਂ, ਇਹਦੀਆਂ 13-14 ਪਿੰਡਾਂ ਦੀਆਂ ਪੰਚਾਇਤਾਂ ਨੇ ਇਕੱਠੇ ਹੋ ਕੇ ਕਿਹਾ ਸੀਗਾ ਕਿ ਇੱਥੇ ਇਲੀਗਲ ਮਾਈਨਿੰਗ ਚੱਲਦੀ ਹੈ, ਜਿਹਦੇ ਕਰਕੇ ਪਿੰਡ ਵਾਲਿਆਂ ਦਾ ਜੀਣਾ ਦੁੱਭਰ ਹੋਇਆ ਪਿਆ, ਸੜਕਾਂ ਤੋੜੀਆਂ ਪਈਆਂ ਨੇ, ਸੜਕਾਂ ਦੀ ਕਪੈਸਿਟੀ ਹੈ ਨਹੀਂ ਗੀ। ਤਾਂ ਉਹਨਾਂ ਦੇ ਕਹਿਣ ਦੇ ਉੱਤੇ ਅਸੀਂ ਬਹੁਤ ਸਾਰੇ ਜਿਹੜੇ ਆ ਕਾਫੀ ਲੰਬੇ ਟਾਈਮ ਤੋਂ ਬਹੁਤ ਸਾਰੀਆਂ ਸ਼ਿਕਾਇਤਾਂ ਮਾਈਨਿੰਗ ਵਿਭਾਗ ਨੂੰ, ਬਹੁਤ ਸਾਰੀਆਂ ਦਰਖਾਸਤਾਂ ਦਿੱਤੀਆਂ, ਪਰ ਕੁਝ ਵੀ ਹੋ ਨਹੀਂ ਰਿਹਾ ਸੀਗਾ। ਤੇ ਫਿਰ ਅਲਟੀਮੇਟਮ ਦੇ ਤੌਰ ਦੇ ਉੱਤੇ 2 ਮਾਰਚ ਤੋਂ ਉੱਥੇ ਅਸੀਂ ਇੱਕ ਪ੍ਰੋਟੈਸਟ ਸਟਾਰਟ ਕੀਤਾ ਸੀਗਾ ਕਿ ਕਿਉਂਕਿ ਪਿੰਡਾਂ ਦੇ ਲੋਕ, ਸਕੂਲ ਵਾਲੇ ਬੱਚੇ, ਸਾਰਿਆਂ ਦਾ ਜੀਣਾ ਜਿਹੜਾ ਔਖਾ ਹੋਇਆ ਹੋਇਆ ਸੀ, ਤੇ ਉਹਦੇ ਕਰਕੇ ਅਸੀਂ ਇੱਕ ਧਰਨਾ ਸ਼ੁਰੂ ਕੀਤਾ ਸੀਗਾ ਮਾਈਨਿੰਗ ਵਾਲਿਆਂ ਦੇ ਅਗੇਂਸਟ। ਤੇ ਅਸੀਂ ਸੈਮੀਨਾਰਸ ਲਗਾਉਂਦੇ ਸੀਗੇ ਪਿੰਡਾਂ ਦੇ ਵਿੱਚ, ਲੋਕਾਂ ਨੂੰ ਮਾਈਨਿੰਗ ਦੇ ਲਾਅ ਦੇ ਬਾਰੇ ਜਾਣਕਾਰੀ ਦਿੰਦੇ ਸੀਗੇ। ਤਾਂ ਉਸੇ ਦੌਰਾਨ 17 ਤਰੀਕ ਨੂੰ ਸਾਡਾ ਸੈਮੀਨਾਰ ਸੀਗਾ ਪਿੰਡ ਗਦਾਪੁਰ ਵਿਖੇ। ਤਾਂ ਉੱਥੋਂ ਇੱਕ ਮਾਤਾ ਜੀ ਦੀ ਕਾਲ ਆਈ ਸੀ ਸਸਰਾਲੀ ਕਲੋਨੀ ਡੇਰੇ ਤੋਂ ਵੀ ਮਦਦ ਦੀ ਲੋੜ ਆ, ਟਿੱਪਰ ਵਾਲੇ ਪਰੇਸ਼ਾਨ ਕਰ ਰਹੇ ਆ। ਅਸੀਂ ਮਾਤਾ ਜੀ ਦੀ ਮਦਦ ਕਰਨ ਗਏ ਤੇ ਉੱਥੇ ਸਾਡੇ ਉੱਤੇ ਜਾਨਲੇਵਾ ਹਮਲਾ ਹੋਇਆ। ਤੇ ਉਹਨਾਂ ਬਾਕੀ ਚੀਜ਼ਾਂ ਬਾਰੇ ਤੁਹਾਨੂੰ ਵੀਰ ਜੀ ਦੱਸਣਗੇ।
ਇਹ ਪ੍ਰੈਸ ਕਾਨਫਰੰਸ ਦਾ ਇਹ ਹੈ ਜੀ, ਬੜੇ ਮਾੜੇ ਹਾਲਾਤ ਨੇ ਪੰਜਾਬ ਦੇ, ਬੜੀਆਂ ਮੰਦਭਾਗੀਆਂ ਘਟਨਾ ਵਾਪਰ ਰਹੀਆਂ ਨੇ। ਇਹ ਸਾਡੀ ਐਡਵੋਕੇਟ ਆ ਸਿਮਰਨਜੀਤ ਕੌਰ ਗਿੱਲ, ਹਾਈ ਕੋਰਟ 'ਚ ਪ੍ਰੈਕਟਾਈਜ਼ਿੰਗ ਲਾਇਰ ਆ। ਇਹਨੂੰ 14-15 ਪਿੰਡਾਂ ਦੀਆਂ ਪੰਚਾਇਤਾਂ ਨੇ ਮਿਲ ਕੇ ਮਤਾ ਪਾਇਆ ਤੇ ਇਹਨੂੰ ਮਿਲ ਕੇ ਰਿਕੁਐਸਟ ਕੀਤੀ ਵੀ ਜਿਹੜੀ ਇਲੀਗਲ ਮਾਈਨਿੰਗ ਆ, ਵੀ ਆਪਾਂ ਉਹਦੇ ਖਿਲਾਫ ਪ੍ਰੋਟੈਸਟ ਕਰਨਾ, ਆਪਾਂ ਉਹਦੇ ਖਿਲਾਫ ਹਾਈ ਕੋਰਟ 'ਚ ਕੋਈ ਰਿਟ ਪਾਉਣੀ ਆ ਤੇ ਜੋ ਵੀ ਇਲੀਗਲ ਮਾਈਨਿੰਗ ਹੋ ਰਹੀ ਦੀ ਸ਼ਹਿ ਤੇ ਇਹ ਬੰਦ ਕੀਤੀ ਜਾਵੇ। ਇਹਨਾਂ ਦਾ ਗੌਂਸਗੜ੍ਹ ਪਿੰਡ ਆ, ਨਾਲ ਹੋਰ ਜਿੰਨੇ ਵੀ ਪਿੰਡ ਨੇ ਸਤਲੁਜ ਦਰਿਆ ਦੇ ਨੇੜੇ ਬੇਟ ਦੇ ਇਲਾਕੇ ਦੇ, ਉਹਨਾਂ ਪੰਚਾਇਤਾਂ ਨੇ ਇਕੱਠੇ ਹੋ ਕੇ ਪ੍ਰੋਟੈਸਟ ਕੀਤਾ ਤੇ ਉੱਥੇ ਜਿਹੜੀ ਇਹ ਗੁੰਡਾਗਰਦੀ ਹੈ, ਮਾਈਨਿੰਗ ਜਿਹੜੀ ਵੀ ਇਹ ਇਲੀਗਲ ਮਾਈਨਿੰਗ ਜਿਹੜਾ ਮਾਫੀਆ, ਉਹਨਾਂ ਨੇ ਇਹ ਸ਼ਰਮ ਨਹੀਂ ਕੀਤੀ ਵੀ ਅਸੀਂ ਇੱਕ ਲੇਡੀ ਦੀ ਖਿੱਚ ਧੂਹ ਕਰ ਰਹੇ ਹਾਂ, ਇਹਦੀ ਬਾਂਹ ਤੇ ਕਿਰਪਾਨਾਂ ਮਾਰੀਆਂ, ਜਾਨਲੇਵਾ ਹਮਲਾ ਕੀਤਾ। ਇਹਦੇ ਬ੍ਰਦਰ ਆ ਕਜ਼ਨ, ਉਹਨਾਂ ਦਾ ਕੰਨ ਨਾਲੋਂ ਲਾਹਤਾ, ਕਿਰਪਾਨ ਮਾਰ ਕੇ ਕੰਨ ਵੱਢਤਾ ਉਹਨਾਂ ਦਾ। ਤੇ ਉਸ ਤੋਂ ਬਾਅਦ ਇਹਨਾਂ ਨੇ ਗਵਰਨਰ ਸਾਹਿਬ ਨੂੰ ਮਿਲਿਆ। ਗਵਰਨਰ ਸਾਹਿਬ ਦੀ ਇੰਟਰਫੇਰੈਂਸ ਨਾਲ, Honourable Punjab and Haryana High Court the bar the interference ਤੋਂ ਬਾਅਦ ਪਰਚਾ ਦਰਜ ਹੋਇਆ, ਬਟ ਉਹ ਵੀ ਬੇਲੇਬਲ ਅਫੈਂਸਸ ਦੇ ਵਿੱਚ।
ਉਸ ਤੋਂ ਬਾਅਦ ਅਸੀਂ ਚਲੋ ਜ਼ੋਰ ਲਾਇਆ ਸਾਰਿਆਂ ਨੇ, ਇਹਨਾਂ ਨੇ ਵੀ ਬਹੁਤ, ਸੀਪੀ ਸਾਹਿਬ ਦੀ ਬੜੀ ਸ਼ਲਾਘਾ ਕਰਦੇ ਆ, ਉਹਨਾਂ ਨੇ ਬੜਾ ਐਫਰਟਸ ਕੀਤੇ ਵਿੱਚ। ਤੇ ਉਸ ਤੋਂ ਪਰ ਬੜੀ ਮੁਸ਼ੱਕਤ ਤੋਂ ਬਾਅਦ ਜਾ ਕੇ ਜਿਹੜੀ ਪਹਿਲਾਂ ਧਾਰਾ 326 ਸੀ, ਹੁਣ 118(2) BNS ਹੈ, ਉਹਦੀ ਐਡੀਸ਼ਨ ਹੋਈ। ਪਰ ਚਲੋ ਕਹਿੰਦੇ ਨਾ ਵੀ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ। ਹੁਣ ਜਿੰਨੇ ਵੀ ਦੋਸ਼ੀਆਂ ਨੇ ਮਾਣਯੋਗ ਅਦਾਲਤ ਵਿੱਚ ਜ਼ਮਾਨਤ ਲਈ ਸੀ, ਤਕਰੀਬਨ 8 ਬੰਦਿਆਂ ਨੇ, ਉਹਨਾਂ 8 ਬੰਦਿਆਂ ਦੀ ਜ਼ਮਾਨਤ ਆ ਜਿਹੜੀ ਉਹ ਰੱਦ ਹੋ ਚੁੱਕੀ ਆ। ਪਰ ਅਸੀਂ ਫਿਰ ਵੀ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਸੀਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਉਹਨਾਂ ਦੀ ਅਰੈਸਟ ਜਲਦ ਤੋਂ ਜਲਦ ਕੀਤੀ ਜਾਵੇ, ਕਿਉਂਕਿ ਹਲੇ ਵੀ ਉਹ ਬੰਦੇ ਸ਼ਰੇਆਮ ਪਿੰਡਾਂ 'ਚ ਘੁੰਮ ਰਹੇ ਨੇ ਤੇ ਮਾਈਨਿੰਗ ਹਲੇ ਵੀ ਰਾਤਾਂ ਨੂੰ ਹਨੇਰੇ ਦੇ ਵਿੱਚ ਹਲੇ ਵੀ ਇਲੀਗਲ ਮਾਈਨਿੰਗ ਚੱਲ ਰਹੀ ਹੈ। ਸੋ ਉਹਨਾਂ ਦੇ ਖਿਲਾਫ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਜਿਹੜੇ ਵੀ ਲੋੜੀਂਦੇ ਹੋਰ ਸੈਕਸ਼ਨਸ ਨੇ, ਉਹ ਐਡ ਆਨ ਕੀਤੇ ਜਾਣੇ ਚਾਹੀਦੇ FIR ਦੇ ਵਿੱਚ। FIR number 43/25 PS ਮਿਹਰਬਾਨ ਦੀ ਇਹ ਹੈਗੀ ਹੈ ਜੀ ਵਕੂਆ। ਸੋ ਸਾਡੀ ਇਹ ਬੇਨਤੀ ਹੈ ਵੀ ਜੇ ਇੱਕ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਲੇ ਲਾਅ ਆਫੀਸਰਸ ਦਾ ਆਹ ਹਾਲਾਤ ਕੀਤੇ ਜਾਂਦੇ ਨੇ, ਆਮ ਬੰਦੇ ਦੀ ਕੀ ਪੁੱਛਗਿੱਛ ਹੋਊਗੀ? ਜੇ ਇਹਦੀ ਬਾਂਹ ਹੀ ਵੱਢਤੀ ਕਿਰਪਾਨ ਮਾਰ ਕੇ, ਤੇ ਬੜੀ ਬੜੀ ਜੱਦੋ-ਜਹਿਦ ਤੋਂ ਬਾਅਦ ਸਾਰੀ ਕਾਰਵਾਈ ਹੋਈ ਹੈ। ਚਲੋ ਅਦਾਲਤ ਚੋਂ ਇਨਸਾਫ ਮਿਲਿਆ, ਦੋਸ਼ੀਆਂ ਦੀਆਂ ਜ਼ਮਾਨਤਾਂ ਰੱਦ ਹੋਈਆਂ, ਪਰ ਹਾਲੇ ਤੱਕ ਅਰੈਸਟ ਉਹਨਾਂ ਨੂੰ ਫੇਰ ਨਹੀਂ ਕੀਤਾ ਜਾ ਰਿਹਾ। ਸੋ ਮੇਰੀ ਫੇਰ ਇਹੀ ਬੇਨਤੀ ਹੈ ਵੀ ਇਹਨਾਂ ਦੇ ਖਿਲਾਫ ਬਣਦੀ ਜਿਹੜੀ ਯੋਗ ਕਾਨੂੰਨੀ ਆ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਵੇ।